ਤੇ ਆਪਾਂ ਫਿਰਦੇ ਨੇ ਇਸ ਟਾਈਮ ਪਾਰਕ 'ਚ। ਘਰ ਦੇ ਨਾਲ ਛੋਟੇ ਛੋਟੇ ਇਦਾਂ ਦੇ ਪਾਰਕ ਬਣੇ ਹੋਏ ਆ। ਇਹ ਘੱਲਣਾ ਆਪਣੇ ਘਾਹ ਨਹੀਂ ਹੁੰਦਾ, ਆਪਾਂ ਜਿੰਨਾ ਜ਼ੋਰ ਮਰਜ਼ੀ ਲਾ ਲਈਏ ਤਾਂ ਮਿੰਟ ਮਾਰਦੇ। ਮੈਂ ਆਪਦੀ ਅੱਖੀ ਦੇਖੇ ਹੋਏ ਆ ਇੱਥੇ ਘਰ, ਸ਼ਾਇਦ ਮੈਂ ਤੁਹਾਨੂੰ ਦਿਖਾਊਂਗਾ ਵੀ ਬੰਦੇ ਦਾ ਛੋਟਾ ਜਿਹਾ ਘਰ, ਅੱਜ ਉਸ ਬੰਦੇ ਦੀ ਕੋਠੀ ਹੈ। ਵੀ ਜਦੋਂ ਪੈਸਾ ਮੁੱਕ ਜਾਂਦਾ ਵੀ ਉਹਨਾਂ ਦੇ ਜਵਾਕ ਉਸੇ ਬਿਲਡਿੰਗ ਦੇ ਵਿੱਚ, ਉਹਨਾਂ ਦੀ ਜ਼ਮੀਨ 'ਚ ਜਿਹੜੀ ਬਿਲਡਿੰਗ ਬਣੀ ਹੈ ਉਹਦੇ ਹੇਠਾਂ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਆ। ਐਂ ਹਾਲਾਤ ਬਣ ਜਾਂਦੇ ਆ। ਇਹ ਤਾਂ ਜਾਂਦਾ ਜੈਪੁਰ ਕਣੀ। ਆਹ ਦੇਖ ਲਓ ਦੋਸਤੋ, ਜਿਹੜੇ ਮੈਂ ਜੇਸੀਬੀ ਵਾਲੇ ਬੰਦੇ ਦੀ ਗੱਲ ਕਰਦਾ ਸੀ, ਇਹਦੇ ਕੋਲ ਕਿੱਲਾ ਜ਼ਮੀਨ ਸੀ, ਆਹ ਘਰ ਸੀ ਬਾਈ ਦਾ। ਤੇ ਹੁਣ ਤੁਹਾਨੂੰ ਦਿਖਾਉਣੇ ਆ ਬਾਈ ਦੀ ਕੋਠੀ। ਆਹ ਦੇਖੋ ਦੋਸਤੋ, ਇਹੋ ਜਿਹੀਆਂ ਇੱਟਾਂ ਹੁੰਦੀਆਂ ਇੱਥੇ। ਇੱਥੇ ਦੋਸਤੋ ਤਿੱਤਰਾਂ ਦੀ ਆਵਾਜ਼ਾਂ ਬਹੁਤ ਆਉਂਦੀਆਂ, ਮੋਰ ਬਹੁਤ ਹੈ, ਕੋਇਲਾਂ, ਪੰਛੀ ਬਹੁਤ ਹੈ। ਇਹ ਤਾਂ ਮੈਂ ਬੋਲ ਕੇ ਵੇਂਦਾ ਸੀ, ਫਿਰ ਕੋਇਲ ਨਹੀਂ ਬੋਲੀ। ਲੈ ਵੀ ਬਾਈ ਨੇ ਜੇਸੀਬੀ ਭੇਜ ਹੀ ਦਿੱਤੀ। ਕੋਈ ਜੰਤਰ ਦਿਖਾਉਣੇ ਸਾਨੂੰ, ਸ਼ਹਿਰ ਵਾਲਿਆਂ ਨੂੰ ਤਕਰੀਬਨ ਪਤਾ ਹੀ, ਆਪਣੇ ਪਿੰਡ ਵਾਲਿਆਂ ਨੂੰ ਨਹੀਂ ਪਤਾ ਹੋਣਾ। ਬਹੇੜੇ ਦਰਖਤ ਆ ਇਹ, ਤੇ ਇਹਦਾ ਬਣਦਾ ਤ੍ਰਿਫਲਾ ਚੂਰਨ। ਤੇ ਪਹੁੰਚ ਗਏ ਆ ਸੈਕਟਰ 32 ਬੱਤਰਾ ਟਾਇਰ ਵਾਲਿਆਂ ਦੇ। ਤੇ ਹੁਣ ਥਾਂ ਥਾਂ ਕੈਮਰੇ ਬਹੁਤ ਲਾਤੇ ਆ, ਰੂਲ ਬਹੁਤ ਸਖਤ ਹੋ ਗਏ ਆ। ਆਹ ਦੇਖੋ ਦੋਸਤੋ, ਕਿੱਡਾ ਸੋਹਣਾ ਸਾਈਕਲ ਵਾਲਾ ਚੌਂਕ ਬਣਾਇਆ। ਲਾਂਡਰਾ ਕਾਲਜ ਬਹੁਤ ਮਸ਼ਹੂਰ ਕਾਲਜ ਆ ਇਹ, ਬੜੇ ਖਾੜੇ ਲੱਗਦੇ ਹੁੰਦੇ ਸੀ ਇੱਥੇ ਬੱਬੂ ਮਾਨ ਵਰਗਿਆਂ ਦੇ। ਅਸੀਂ ਆਏ ਸੀ ਸਾਡੇ ਯਾਰ ਦੀ ਦੁਕਾਨ ਤੇ, ਸੋਚਿਆ ਮਿਲ ਹੀ ਚੱਲ ਗਏ। ਵਧਾਈਆਂ ਤੁਹਾਨੂੰ ਬਹੁਤ ਬਹੁਤ ਬਾਈ। ਕਿ ਅੱਜ ਗਲਾ ਬੈਠਾ ਪਿਆ ਕਿਉਂਕਿ ਅੱਜ ਮੈਂ ਗਾਣਾ ਗਾ ਕੇ ਆਇਆ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਨੂੰ, ਬਲੌਗ ਨੂੰ ਚੱਲਦੇ ਚੱਲਦੇ ਨੂੰ ਕਰ ਦਿਓ share ਜੀ, ਸਬਸਕ੍ਰਾਈਬ ਵੀ ਕਰ ਦਿਓ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਫਿਰਦੇ ਨੇ ਇਸ ਟਾਈਮ ਪਾਰਕ 'ਚ। ਆਹ ਦੇਖੋ, ਤੁਹਾਨੂੰ ਦਿਖਾਉਣੇ ਪਾਰਕ। ਘਰ ਦੇ ਨਾਲ ਛੋਟੇ ਛੋਟੇ ਇਦਾਂ ਦੇ ਪਾਰਕ ਬਣੇ ਹੋਏ ਆ, ਇੱਕ ਆਹ ਸੇ, ਇੱਕ ਉਹ ਸਾਹਮਣੇ ਹੈ। ਤੇ ਵੈਸੇ ਤਾਂ ਬਹੁਤ ਵੱਡੇ ਵੱਡੇ ਵੀ ਹੈ, ਪਰ ਛੋਟੇ ਛੋਟੇ ਤਾਂ ਨਾਰਮਲ ਹੀ ਹੈ। ਬਹੁਤ ਵਧੀਆ ਬਣੇ ਹੋਏ, ਘਾਹ ਘੂਹ ਪੂਰਾ ਵਧੀਆ ਲਾਇਆ ਹੋਇਆ। ਇਹ ਘੱਲਣਾ ਆਪਣੇ ਘਾਹ ਨਹੀਂ ਹੁੰਦਾ, ਆਪਾਂ ਜਿੰਨਾ ਜ਼ੋਰ ਮਰਜ਼ੀ ਲਾ ਲਈਏ ਤਾਂ ਮਿੰਟ ਮਾਰਦੇ ਆ। ਹਜੇ ਆ ਸ਼ੁਰੂ ਨਹੀਂ ਕਰਦੇ ਬਣਾਉਣਾ ਤੇ ਘਾਹ ਤਾਂ ਪਹਿਲੇ ਲਾ ਦਿੰਦੇ, ਪਤਾ ਨਹੀਂ ਕਿਵੇਂ ਲਾਉਂਦੇ ਆ, ਲਿਆਉਂਦੇ ਆ ਤੇ ਲਾ ਦਿੰਦੇ, ਤੇ ਹੋ ਵੀ ਵਧੀਆ ਜਾਂਦਾ। ਜਾਂ ਤਾਂ ਮਾਲੀ ਮੂਲੀ ਚੰਗੇ ਰੱਖੇ ਵੀ ਇਹਨਾਂ ਨੇ, ਬਾਕੀ ਹਿਸਾਬ ਹੁੰਦਾ। ਆਹ ਕੀ ਬਣਾਇਆ ਹੋਇਆ, ਹੈਲੀਪੈਡ? ਨਹੀਂ ਨਹੀਂ, ਹੈਲੀਪੈਡ ਤਾਂ ਨਹੀਂ, ਮਜ਼ਾਕ ਕਰਦਾ। ਤੇ ਬਾਕੀ ਦੋਸਤੋ ਮੌਸਮ ਦੱਸਿਓ ਕਿਵੇਂ ਹੈ? ਇੱਥੇ ਤਾਂ ਫਿਰ ਬੱਦਲਵਾਈ ਹੋ ਗਈ ਹੈ। ਰਾਤ ਮੀਂਹ ਬਹੁਤ ਸੀਗਾ, ਹੁਣ ਤੁਹਾਡੇ ਸਾਹਮਣੇ ਹਾਲਾਤ।
ਬਾਕੀ ਆਹ ਸਾਰਾ ਵਿਹਲਾ ਪਿਆ। ਮੈਂ ਆਪਦੀ ਅੱਖੀ ਦੇਖੇ ਹੋਏ ਆ ਇੱਥੇ ਘਰ, ਸ਼ਾਇਦ ਮੈਂ ਤੁਹਾਨੂੰ ਦਿਖਾਊਂਗਾ ਵੀ ਬੰਦੇ ਦਾ ਛੋਟਾ ਜਿਹਾ ਘਰ, ਅੱਜ ਉਸ ਬੰਦੇ ਦੀ ਕੋਠੀ ਹੈ ਤੇ ਜੇਸੀਬੀਆਂ ਤਿੰਨ ਚਾਰ ਤਾਂ, ਤੇ ਇੱਥੇ ਆਪਦਾ ਪਲਾਟ ਆ ਜਿੱਥੇ ਅਸੀਂ ਖੜ੍ਹੇ ਆ, ਪੂਰਾ ਮਹਿੰਗਾ ਤੇ ਪੂਰਾ ਤਕੜਾ ਕੰਮ ਆ ਉਹ ਬੰਦੇ ਦਾ। ਹੁਣ ਇਸ ਏਰੀਏ 'ਚ ਕੋਈ ਵੀ ਕੰਮ ਹੁੰਦਾ ਉਹਨੂੰ ਅਗਲਾ ਫੋਨ ਕਰਦਾ। ਉਹਦਾ ਘਰ ਤੁਸੀਂ ਵੇਖ ਕੇ ਹੈਰਾਨ ਹੀ ਰਹਿ ਜਾਓਗੇ। ਬਸ ਐਂ ਆ ਵੀ ਸ਼ਹਿਰ ਦੇ ਵਿੱਚ ਪ੍ਰਾਪਰਟੀ ਆ ਗਈ, ਪਰ ਐਂ ਆ ਵੀ ਕਈ ਬੰਦਿਆਂ ਨੇ ਤਾਂ ਮਤਲਬ ਜਿਵੇਂ ਪੈਸੇ ਮਿਲ ਗਏ, ਉਹਨਾਂ ਨੇ ਵੱਡੀਆਂ ਕਾਰਾਂ ਲੈ ਲਈਆਂ, ਕੋਠੀਆਂ ਲੈ ਲਈਆਂ। ਜਿਵੇਂ ਉਹ ਜਗਜੀਤ ਸਿੰਘ ਵੀ ਦੱਸਦਾ ਸੀ ਵੀ ਜਦੋਂ ਪੈਸਾ ਮੁੱਕ ਜਾਂਦਾ ਵੀ ਉਹਨਾਂ ਦੇ ਜਵਾਕ ਉਸੇ ਬਿਲਡਿੰਗ ਦੇ ਵਿੱਚ, ਉਹਨਾਂ ਦੀ ਜ਼ਮੀਨ 'ਚ ਜਿਹੜੀ ਬਿਲਡਿੰਗ ਬਣੀ ਹੈ ਉਹਦੇ ਹੇਠਾਂ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਆ। ਐਂ ਹਾਲਾਤ ਬਣ ਜਾਂਦੇ ਆ। ਤੇ ਜਿਹੜੇ ਬੰਦੇ ਪੈਸਾ ਸੰਭਾਲ ਜਾਂਦੇ ਆ ਉਹ ਸੈੱਟ ਆ ਬਾਈ। ਜਿਵੇਂ ਆਹ ਮੁੰਡਾ ਲਾਡੀ ਜੇਸੀਬੀ ਵਾਲਾ, ਜਾਂਦੇ ਅਸੀਂ ਇਹਦੇ ਕੋਲੇ, ਜੇਸੀਬੀ ਦਾ ਕੰਮ ਜੈਸੇ ਇੱਥੇ, ਤੇ ਜੇ ਹੋਇਆ ਤਾਂ ਤੁਹਾਨੂੰ ਦਿਖਾਵਾਂਗੇ ਉਹਦਾ ਘਰ ਵੀ ਕਿੱਡੇ ਛੋਟੇ ਘਰ ਤੋਂ ਸਫ਼ਰ ਸ਼ੁਰੂ ਕਰਿਆ ਸੀ ਤੇ ਅੱਜ ਕੀ ਕੁਛ ਬਣਾ ਗਿਆ। ਪੈਸਾ ਸੰਭਾਲਣਾ ਬਹੁਤ ਔਖਾ ਹੈ, ਜੇ ਸਮਝ ਤੇ ਰੀਸ ਕੋਈ ਨਹੀਂ ਹੁੰਦੀ ਉਹਦੇ ਵਰਗੀ। ਬਾਕੀ ਆਪਾਂ ਵਾਲੇ ਵੱਡੇ ਗਿਆਨੀ ਤਾਂ ਹੈ ਨਹੀਂ, ਤੇ ਜਿੰਨਾ ਕੁ ਆਪਾਂ ਨੂੰ ਪਤਾ ਆਪਾਂ ਦੱਸਤਾ। ਆ ਜਵਾਕਾਂ ਦੇ ਖੇਡਣ ਖੋਡਣ ਨੂੰ ਪੂਰਾ ਵਧੀਆ ਬਣਾਇਆ ਹੋਇਆ। ਬਾਕੀ ਦੋਸਤੋ ਜੁੜੇ ਰਹੋ ਸਾਡੇ ਨਾਲ, ਦਿੰਦੇ ਆ ਥੋੜ੍ਹੇ ਚਿਰ ਤੇ ਹੋਰ ਅਪਡੇਟ। ਅੱਜ ਜਾਣਾ ਸੀ chandigarh 22 ਸੈਕਟਰ ਤੇ 32 ਸੈਕਟਰ, ਟਾਇਰ ਪਵਾ ਕੇ ਲਿਆਉਣੇ ਆ। ਟ੍ਰੇਨਾਂ ਬਹੁਤ ਲੰਘਦੀਆਂ ਇੱਥੇ। ਬਾਕੀ ਦੋਸਤੋ ਮਤਲਬ ਇੱਥੇ ਇੱਕ ਲਾਲ ਇੱਟ ਬੜੀ ਹੈ, ਜਿਵੇਂ ਆਪਣੇ ਤਾਂ ਹੁੰਦੀ ਥੋੜ੍ਹਾ ਜਿਹਾ ਫਿੱਕੀ ਜੀ, ਇੱਥੇ ਲਾਲ ਹੈ। ਜੇ ਮੈਨੂੰ ਤਾਂ ਲੱਗਦਾ ਆਹ ਤਾਂ ਪਿੱਲੀ ਹੋਣੀ ਹੈ, ਤੁਹਾਨੂੰ ਸਹੀ ਲਾਲ ਦਿਖਾਵਾਂਗੇ। ਤੇ ਜਿਵੇਂ ਉਹ ਘਰ ਤੇ ਲੱਗੀ ਵੀ ਹੈ, ਉਹ ਲਾਲ ਇੱਟ ਆ ਪੂਰੀ, ਉਹ ਤੁਹਾਨੂੰ ਦਿਖਾਉਣੇ ਆ। ਇੱਥੇ ਲਾਲ ਇੱਟਾਂ ਬੜੀਆਂ, ਜ਼ਿਆਦਾਤਰ ਆਉਂਦੀਆਂ ਅੰਬਾਲੇ ਤੋਂ। ਟਰੱਕ ਬਣੇ ਵੇ ਆ, 5-5 ਹਜ਼ਾਰ ਇੱਟ ਲਿਆਉਂਦੇ ਆ। ਇਹ ਤਾਂ ਜਾਂਦਾ ਜੈਪੁਰ ਕਣੀ। ਆਹ ਦੇਖ ਲਓ ਦੋਸਤੋ, ਜਿਹੜੇ ਮੈਂ ਜੇਸੀਬੀ ਵਾਲੇ ਬੰਦੇ ਦੀ ਗੱਲ ਕਰਦਾ ਸੀ, ਇਹਦੇ ਕੋਲ ਕਿੱਲਾ ਜ਼ਮੀਨ ਸੀ, ਆਹ ਘਰ ਸੀ ਬਾਈ ਦਾ। ਦੇਖ ਲਿਆ, ਕਿੱਲਾ ਜ਼ਮੀਨ ਸੀ ਤੇ ਇਹ ਕਿੱਲੇ ਚੋਂ ਕੀ ਕੁਛ ਬਣਾ ਗਿਆ ਬਾਈ। ਨਾਲ ਹੀ ਚੱਲ ਪੈਂਦੀ ਆ ਦੇਖ ਲਓ ਦੋਸਤੋ ਕਲੋਨੀ, ਤੇ ਇੱਥੇ ਬਾਈ ਦਾ ਘਰ ਸੀਗਾ। ਤੇ ਹੁਣ ਤੁਹਾਨੂੰ ਦਿਖਾਉਣੇ ਆ ਬਾਈ ਦੀ ਕੋਠੀ, ਉਹ ਸਾਹਮਣੇ ਦਿੰਦੀ ਹੈ ਉਹ ਸੇ ਆ ਬਾਈ ਦਾ ਖੇਤ ਹੈ, ਨਾਲ ਕੋਠੀ ਹੈ, ਸਾਹਮਣੇ ਟਰੈਕਟਰ ਵੀ ਖੜਾ ਹੈ ਤੇ ਆਹ ਟੈਂਕੀ ਵੀ ਖੜੀ ਹੈ ਪਾਣੀ ਲਈ, ਜੇਸੀਬੀਆਂ ਵੀ ਖੜੀਆਂ। ਬਾਕੀ ਨੇੜੇ ਆ ਕੇ ਮੈਂ ਤੁਹਾਨੂੰ ਹੋਰ ਦਿਖਾਉਣਾ। ਆ ਜੀ ਬਾਈ ਦਾ ਖੇਤ ਤੇ ਸਾਹਮਣੇ ਆ ਗਈ ਬਾਈ ਦੀ ਕੋਠੀ। ਤੇ ਦੋਸਤੋ ਜਿਹੜਾ ਪੁਰਾਣਾ ਘਰ ਤੁਹਾਨੂੰ ਦਿਖਾਇਆ ਨਾ, ਉਹ ਵੀ ਕਿਰਾਏ ਤੇ ਦਿੱਤਾ ਹੈਗਾ, ਵੇਚਿਆ ਵੁਚਿਆ ਨਹੀਂ, ਉਹ ਵੀ ਪ੍ਰਾਪਰਟੀ ਹੈਗੀ ਹੈ। ਤੇ ਦੋ ਪਲਾਟ ਆ ਇਹਦੇ ਇੱਥੇ ਕਲੋਨੀ 'ਚ, ਜਿਹੜੇ ਕਰੋੜਾਂ ਦੇ ਹੋ ਗਏ ਹੁਣ। ਆ ਬਾਈ ਦਾ ਘਰ ਆ, ਦੇਖ ਲਓ ਸਾਰਾ ਕੁਝ ਖੜਾ, ਉਹ ਜੇਸੀਬੀ ਵੀ ਖੜੀ ਆਹ ਖੜੀ। ਆਹ ਦੇਖੋ ਦੋਸਤੋ, ਇਹੋ ਜਿਹੀਆਂ ਇੱਟਾਂ ਹੁੰਦੀਆਂ ਇੱਥੇ ਪੂਰੀਆਂ ਲਾਲ।
ਇਹ ਪਿੱਲੀ ਨਹੀਂ, ਸਹੀ ਇੱਟ ਹੈ। ਜਿਹੜੀ ਪਹਿਲਾਂ ਦਿਖਾਈ ਸੀ ਸ਼ਾਇਦ ਉਹ ਪਿੱਲੀ ਹੋਵੇ, ਪਰ ਆਹ ਸਹੀ ਹੈ। DPB। ਬਾਕੀ ਬੱਦਲ ਫਿਰ ਬਣ ਗਏ ਬਈ। ਆਹ ਕੋਇਲ ਬੋਲੀ ਜਾਂਦੀ, ਚੁੱਪ ਕਰ ਗਈ। ਇੱਥੇ ਦੋਸਤੋ ਤਿੱਤਰਾਂ ਦੀ ਆਵਾਜ਼ਾਂ ਬਹੁਤ ਆਉਂਦੀਆਂ, ਮੋਰ ਬਹੁਤ ਹੈ, ਕੋਇਲਾਂ, ਪੰਛੀ ਬਹੁਤ ਹੈ, ਕਿਉਂਕਿ ਵਸੋਂ ਘੱਟ ਹੈ ਇੱਧਰ ਨੂੰ। ਇਹ ਤਾਂ ਮੈਂ ਬੋਲ ਕੇ ਵੇਂਹਦਾ ਸੀ, ਫਿਰ ਕੋਇਲ ਨਹੀਂ ਬੋਲੀ। ਨਹੀਂ ਵੀ, ਹਾਂ ਬੋਲ ਪਈ। ਲੈ ਵੀ ਬਾਈ ਨੇ JCB ਭੇਜ ਹੀ ਦਿੱਤੀ। 3 ਦਿਨ ਹੋ ਗਏ ਮਿੰਨਤਾਂ ਕਰੀ ਜਾਂਦੇ ਚਾਚੇ ਵਰਗੇ, ਤੇ ਅੱਜ ਬਾਈ ਨੇ ਭੇਜ ਦਿੱਤੀ। JCB ਨੇ ਆਪਦਾ ਕੰਮ ਚਲਾਤਾ। ਆਹ ਦੇਖੋ ਜੰਤਰ ਦਿਖਾਉਣੇ ਤੁਹਾਨੂੰ। ਸ਼ਹਿਰ ਵਾਲਿਆਂ ਨੂੰ ਤਾਂ ਤਕਰੀਬਨ ਪਤਾ ਹੀ ਹੈ, ਆਪਣੇ ਪਿੰਡ ਵਾਲਿਆਂ ਨੂੰ ਨਹੀਂ ਪਤਾ ਹੋਣਾ। ਇਹ ਅੱਗੇ ਵੀ ਤਾਰ ਹੀ ਲੱਗੀ ਵੀ ਇਹਨਾਂ ਦੇ। ਆਹ ਦੇਖੋ, ਆਹ ਤਾਰ ਲੱਗੀ ਵੀ ਅੱਗੇ। ਹੁਣ ਵੇਖੀ ਪੱਟਦਾ ਛੋਟੇ ਇਹ। ਆਹ ਦੇਖੋ, ਆਹ ਤਾਰ ਹੁੰਦੀ ਅੱਗੇ ਇਹਦੇ। ਪਲਾਸਟਿਕ ਤਾਰ ਆ ਬਈ ਇਹ?
ਹਾਂਜੀ, ਹਾਂਜੀ।
ਪਲਾਸਟਿਕ ਦੀ ਤਾਰ ਆ ਬਾਈ ਇਹ। ਹੁਣ ਬਾਈ ਚਲਾ ਕੇ ਦਿਖਾਊਗਾ। ਚੱਲ ਬਈ ਦੋਸਤੋ। ਬੜੀ ਖਤਰਨਾਕ ਚੀਜ਼ ਹੈ। ਕਿਹੋ ਕਿਹੋ ਜਿਹੇ ਯੰਤਰ ਆ ਗਏ। ਕਰਤਾ ਨਾ ਕੁਤਰਾ। ਇਹ ਤਾਂ ਨਾ ਜਿਵੇਂ ਸਾਈਡਾਂ ਸੂਡਾਂ ਤੇ ਹੋਵੇ ਘਾਹ ਜਿਵੇਂ ਵਧਿਆ ਹੋਇਆ ਜਾਂ ਇਹਦੇ ਨਾਲ ਘਾਹ, ਉਹਨੂੰ ਬਹੁਤ ਵਧੀਆ ਕੱਟਦੀ ਹੈ। ਬਾਕੀ ਟ੍ਰੇਨ ਫਿਰ ਆ ਗਈ। ਆਹ ਦੇਖੋ ਦੋਸਤੋ, ਬਹੇੜੇ ਦਰਖਤ ਆ ਇਹ, ਤੇ ਇਹਦਾ ਬਣਦਾ ਤ੍ਰਿਫਲਾ ਚੂਰਨ। ਇੱਥੇ ਆਮ ਹੀ ਲੱਗੇ ਪਏ ਆ, ਬੇਰਾਂ ਜਿੱਡੇ ਆ ਬਹੇੜਾ ਆ ਪਿਆ। ਇਹਦਾ ਬਣਦਾ ਜੀ ਤ੍ਰਿਫਲਾ ਚੂਰਨ। ਆਹ ਦੇਖੋ, ਭਰੇ ਪਏ ਦਰਖਤ ਜੇ।
ਅਸੀਂ ਪਹੁੰਚ ਗਏ ਹਾਂ ਸੈਕਟਰ 32, ਬੱਤਰਾ ਟਾਇਰ ਵਾਲਿਆਂ ਦੇ। ਉਹ ਆ ਰਹੇ ਜੀ ਟਾਇਰ, ਕਰਤੀ ਗੱਡੀ ਲੰਡੀ। ਇਹਦੇ ਖੁੱਭ ਗਿਆ ਸੀ ਕਿੱਲ, ਬਾਹਲਾ ਭੈੜਾ। ਕਿਹੜਾ ਟਾਇਰ ਆ ਉਹ? ਘੁਮਾਈਂ ਇਹਨੂੰ ਮਾੜਾ ਜਿਹਾ। ਘੁਮਾਈਂ, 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 ਘੁਮਾਈਂ। ਇੱਥੇ ਕਿਤੇ ਮੋਰੀ ਹੋਣੀ ਵੇਖ, ਆਹ ਸੀ। ਉਂਗਲ ਮਾਰੀਂ ਵਿੱਚ ਪੈਂਦੀ ਕਿ ਨਹੀਂ? ਆਹ ਦੇਖ, ਸਾਰਾ ਜੱਬਿਆ ਗਿਆ ਸੀ। ਚਲੋ, ਪਵਾ ਲਈਏ ਟਾਇਰ, ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਲੋ ਵੀ ਗੱਡੀ ਦੇ ਟਾਇਰ ਟੂਰ ਪਵਾ ਲਏ ਸੀ, ਅਸੀਂ ਹੋ ਗਏ ਵਿਹਲੇ। ਤੇ ਕਹਿੰਦੇ ਹੁੰਦੇ ਨੇ ਵੀ ਨਵੇਂ ਬੂਟ ਪਵਾ ਲਏ ਗੱਡੀ ਦੇ, ਪੋਲੋ ਦੇ, ਬਹੁਤ ਵਧੀਆ ਸੀਗਾ, ਬੱਤਰਾ ਸਾਹਿਬ ਤੋਂ ਪਵਾਏ ਆ, ਸੈਕਟਰ 32। ਬੰਦਾ ਵੀ ਘੈਂਟ ਹੈ ਤੇ ਡਿਸਕਾਊਂਟ ਵੀ ਫੁੱਲ ਦਿੱਤਾ, ਨਾਲ ਗਿਫਟ ਸ਼ਿਫਟ ਵੀ ਦਿੱਤੇ ਆ। ਤੇ ਬਾਕੀ ਹੁਣ ਅਸੀਂ ਜਾ ਰਹੇ ਆ ਜੀ ਸਾਡੇ ਦੋਸਤ ਦੀ ਦੁਕਾਨ ਤੇ। ਤੇ ਫਿਲਹਾਲ ਹੁਣ ਖੜੇ ਲਾਈਟਾਂ ਦੇ ਉੱਤੇ, 43 ਬੱਸ ਸਟੈਂਡ ਨੂੰ ਜਾਂਦੀ ਜਿਹੜੀ ਰੋਡ। ਤੇ ਹੁਣ ਥਾਂ ਥਾਂ ਕੈਮਰੇ ਬਹੁਤ ਲਾਤੇ ਆ, ਰੂਲ ਬਹੁਤ ਸਖਤ ਹੋ ਗਏ ਆ। ਜਿਹੜੇ ਤਾਂ ਇੱਥੇ ਰਹਿੰਦੇ ਉਹਨਾਂ ਨੂੰ ਤਾਂ ਪਤਾ ਹੀ, ਜਿਹੜੇ ਦੂਰੋਂ ਆ ਰਹੇ ਆ ਉਹਨਾਂ ਲਈ ਮਤਲਬ ਕਿ ਧਿਆਨ ਨਾਲ ਆਪਦਾ ਹੁਣ ਕਾਗਜ਼ ਪੂਰੇ ਕਰਕੇ ਆਉਣ। ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਇੱਥੇ ਚੱਲਦਾ ਪੋਲੂਸ਼ਨ 3 ਮਹੀਨੇ ਵਾਲਾ, ਆਪਣੇ ਜਿਹੜਾ ਪੰਜਾਬ 'ਚ ਦੂਜੇ ਸਾਰੇ ਚੱਲਦਾ, ਉਹ ਚੱਲਦਾ 6 ਮਹੀਨੇ ਵਾਲਾ। ਇੱਕ ਉਸ ਚੀਜ਼ ਦਾ ਧਿਆਨ ਰੱਖੋ, ਇੱਕ ਚੈਕਿੰਗ ਬਹੁਤ ਹੈ, ਇਲੈਕਸ਼ਨ ਵੀ ਨੇੜੇ ਹੈ ਤੇ ਹਰੇਕ ਥਾਂ ਚੈੱਕ ਕਰਦੇ ਆ। ਆਪਦੀ ਬੈਲਟ ਬੁਲਟ ਲਾ ਕੇ ਰੱਖੋ ਤੇ ਸਪੀਡ ਲਿਮਟ ਜ਼ਰੂਰ ਧਿਆਨ ਦਿਓ। ਆਹ ਦੇਖੋ ਦੋਸਤੋ, ਕਿੱਡਾ ਸੋਹਣਾ ਸਾਈਕਲ ਵਾਲਾ ਚੌਂਕ ਬਣਾਇਆ, ਇਹੋ ਜਿਹਾ ਕੁਛ ਤਾਂ ਨਵਾਂ ਹੀ ਬਣਿਆ। ਆਹ ਆ ਗਿਆ ਦੋਸਤੋ CGC Landran, Landran college, ਬਹੁਤ ਮਸ਼ਹੂਰ ਕਾਲਜ ਹੈ ਇਹ। ਬੜੇ ਖਾੜੇ ਲੱਗਦੇ ਹੁੰਦੇ ਸੀ ਇੱਥੇ ਬੱਬੂ ਮਾਨ ਵਰਗਿਆਂ ਦੇ, ਹੁਣ ਵੀ ਮਸ਼ਹੂਰ ਹੈ ਇਹ। ਇੱਕ ਇਹਨਾਂ ਦੀ ਇੱਥੇ ਹੈ ਯੂਨੀਵਰਸਿਟੀ, ਇੱਕ ਇਦੂੰ ਗਾਂਹ ਹੈ, ਜਿਹਨੂੰ ਪਤਾ ਨਹੀਂ ਘੜੋਵਾਂ ਦੇ ਕੀ ਆਂਹਦੇ, ਮੈਨੂੰ ਨਾਂ ਨਹੀਂ ਯਾਦ। ਬਹੁਤ ਮਸ਼ਹੂਰ ਕਾਲਜ ਹੈ, ਬੜੇ ਲੋਕਾਂ ਦੀ ਜ਼ਿੰਦਗੀ ਬਣਾਈ ਹੈ ਕਾਲਜ ਨੇ। ਅਸੀਂ ਫਿਰਦੇ ਹਾਂ ਇਸ ਟਾਈਮ ਲਾਂਡਰਾ ਤੋਂ ਖਰੜ ਰੋਡ ਤੇ। ਅਸੀਂ ਆਏ ਸੀ ਸਾਡੇ ਯਾਰ ਦੀ ਦੁਕਾਨ ਤੇ, ਸੋਚਿਆ ਮਿਲ ਹੀ ਚੱਲੀਏ। ਟਿੱਕਾ ਮਧੀਰ। ਜਾਣਾ ਕੱਲ੍ਹ ਸੀ, ਕੱਲ੍ਹ ਜਾਇਆ ਨਹੀਂ ਗਿਆ, ਮੌਸਮ ਖਰਾਬ ਸੀ, ਸੋਚਿਆ ਅੱਜ ਮਿਲ ਕੇ ਆਉਣੇ ਆ। ਉਹ ਬੱਲੇ ਬੱਲੇ ਬੱਲੇ, ਕੀ ਹਾਲ ਹੈ? ਸਰਪੰਚ ਸਾਹਿਬ ਕਿੱਥੇ ਹੈ?
ਉਹ ਹੈ ਨਹੀਂ ਜੀ।
ਕਿੱਧਰ ਗਏ ਆ?
ਇੱਥੇ ਹੋਣਗੇ।
ਲਾਓ ਫੋਨ, ਉਹਨਾਂ ਨੂੰ ਦੱਸੋ ਵੀ ਅੱਜੂ ਮਾਨ ਆਇਆ।
ਲਾ ਲਓ ਜੀ।
ਹੋਰ ਸੁਣਾਓ? ਦੁਕਾਨ ਹੀ ਨਹੀਂ ਵੇਖੀ ਮੈਂ ਤਾਂ, ਬਹੁਤ ਸੋਹਣੀ ਬਣ ਗਈ, ਪੂਰੀ ਭਰੀ ਬੈਠੇ ਖਚਾ ਖਚ। ਆਉਣਾ ਤਾਂ ਕੱਲ੍ਹ ਸੀ ਯਾਰ, ਕੱਲ੍ਹ ਮੌਸਮ ਖਰਾਬ ਹੋ ਗਿਆ।
ਕੱਲ੍ਹ ਮੈਂ ਵੀ ਇੱਕ ਲੋਕੇਸ਼ਨ ਤਾਂ ਮੰਗਾ ਲਈ ਸੀ।
ਹਾਂ, ਪਰ ਉਹ ਮੌਸਮ ਖਰਾਬ ਹੋ ਗਿਆ। ਵਧਾਈਆਂ ਤੁਹਾਨੂੰ ਬਹੁਤ ਬਹੁਤ ਬਾਈ।
ਤੁਹਾਨੂੰ ਵੀ ਬਾਈ।
ਪਹੁੰਚ ਗਏ ਅਸੀਂ ਘਰੇ, ਹੁਣ ਜਾ ਕੇ ਫਰੈਸ਼ ਫਰੁਸ਼ ਹੁੰਨੇ ਆ। ਤੇ ਬਾਕੀ ਅੱਜ ਗਲਾ ਬੈਠਾ ਪਿਆ ਹੈ, ਕਿਉਂਕਿ ਅੱਜ ਮੈਂ ਗਾਣਾ ਗਾ ਕੇ ਆਇਆ, ਤੁਹਾਨੂੰ ਪਤਾ ਹੀ ਹੈ, ਰਿਆਜ਼ ਰੂਜ਼ ਤੇ ਫਿਰ ਟਾਈਮ ਲੱਗਦਾ ਹੀ ਹੈ। ਤੇ ਉਮੀਦ ਹੈ ਤੁਹਾਨੂੰ ਗਾਣਾ ਬਹੁਤ ਪਸੰਦ ਆਊਗਾ। ਸਿਰੇ ਹੀ ਗਾਣਾ, ਤੁਸੀਂ ਦੇਖਦੇ ਨਾ ਫੈਨ ਹੀ ਹੋ ਜਾਓਗੇ। ਤੇ ਮਿਲਦੇ ਹਾਂ ਦੋਸਤੋ ਕੱਲ੍ਹ ਨੂੰ ਨਵੇਂ ਬਲੌਗ ਵਿੱਚ। Okay, bye, Tata.